ਜੇ ਇਸ ਘਰ ਦੇ ਵਿੱਚ ਰਹਿਣਾ ਵਾ ਨਾ ਤੂੰ, ਤਾਂ ਤੇਰੇ ਸਿਰ ਤੇ ਚਿੱਟੀ ਚੁੰਨੀ ਹੋਣੀ ਚਾਹੀਦੀ ਆ। ਤੂੰ ਇੱਕ ਵਿਧਵਾ ਵਾ, ਵਿਧਵਾ।
ਰੱਬਾ ਦੁਖੀ ਨਾ ਕਿਸੇ ਦੀ ਧੀ ਹੋਵੇ, ਦੁੱਖ ਬੁਰੇ ਨੇ ਧੀਆਂ ਰਾਣੀਆਂ ਦੇ। ਦੁਖੀ ਧੀ ਤੇ ਦੁਖੀ ਰਹਿਣ ਮਾਪੇ, ਨਾਤੇ ਐਸੇ ਨੇ ਮਰ ਜਾਣੀਆਂ ਦੇ। ਜੰਮਣਾ ਕਿਤੇ ਤੇ ਮਰਨਾ ਕਿਤੇ, ਕੀ ਲਿਖਤੇ ਲੇਖ ਨਿਮਾਣੀਆਂ ਦੇ। ਹਰ ਮਾਂ ਬਾਪ ਰੱਬ ਅੱਗੇ ਦੁਆ ਕਰਦਾ, ਖੇੜੇ ਵਸਦੇ ਰਹਿਣ ਧੀਆਂ ਧਿਆਣੀਆਂ ਦੇ, ਧੀਆਂ ਧਿਆਣੀਆਂ ਦੇ। ਇਸ ਕਥਨ ਤੇ ਹੀ ਆਧਾਰਿਤ ਹੈ ਸਾਡੀ ਕਹਾਣੀ Waqt di maar.
ਬਸ ਵੀ ਕਰ ਮਨਦੀਪ, ਕਿੰਨਾ ਕੁ ਰੋਏਂਗੀ? ਹੁਣ ਤੂੰ ਹੀ ਸੰਭਾਲਣਾ ਜੰਨਤ ਨੂੰ। ਦੇਖ ਮਨਦੀਪ, ਤੂੰ ਹੁਣ ਨਾ ਮਾਂ ਤੇ ਪਿਓ ਦਾ ਪਿਆਰ ਦੇਣਾ ਜੰਨਤ ਨੂੰ।
ਨਹੀਂ ਦੀਦੀ, ਮੇਰੇ ਕੋਲੋਂ ਨਹੀਂ ਇਹ ਹੋਣਾ। ਮੈਂ ਤਾਂ ਟੁੱਟ ਚੁੱਕੀ ਆ। ਉਹ ਤਾਂ ਮੈਨੂੰ ਬਾਰ-ਬਾਰ ਪੁੱਛਦੀ ਆ, ਪਾਪਾ ਨੇ ਕਦੋਂ ਆਉਣਾ, ਕਦੋਂ ਆਉਣਾ। ਮੈਂ ਉਹਨੂੰ ਦੱਸੋ ਕੀ ਆਖਾਂ, ਕੀ ਕਰਾਂ ਮੈਂ?
ਵੇਖ ਮਨਦੀਪ, ਹੌਸਲਾ ਰੱਖ, ਰੱਬ ਅੱਗੇ ਕਿਹਦਾ ਜ਼ੋਰ ਆ? ਉਹਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ। ਹੁਣ ਬੱਚੇ ਨੂੰ ਤਾਂ ਆਪ ਹੀ ਸੰਭਾਲਣਾ ਨਾ, ਹੁਣ ਤਾਂ ਮਾਂ ਦੀ ਜਗ੍ਹਾ ਵੀ ਕੋਈ ਨਹੀਂ ਲੈ ਸਕਦਾ। ਤੂੰ ਹੀ ਪਿਆਰ ਦੇਣਾ ਉਹਨੂੰ, ਤੂੰ ਹੀ ਸੰਭਾਲਣਾ ਤੇ ਉਹਦੇ ਸਵਾਲਾਂ ਦੇ ਜਵਾਬ ਤੂੰ ਹੀ ਦੇਣੇ ਆ। ਤੂੰ ਦੇਖ ਕਿਵੇਂ ਦੇਣੇ ਆ। ਮਨਦੀਪ, ਤੂੰ ਇੰਨਾ ਕਾਹਤੋਂ ਸੋਚਦੀ ਆ? ਅਸੀਂ ਹੈਗੇ ਆ ਨਾ ਤੇਰੇ ਨਾਲ, ਤੂੰ ਫਿਕਰ ਨਾ ਕਰ, ਜਿੰਨਾ ਹੋਇਆ ਅਸੀਂ ਵੀ ਕਰਾਂਗੇ।
ਨੀ ਆ ਟਾਈਮ ਦੇਖਿਆ ਕੀ ਹੋਇਆ ਪਿਆ ਵਾ? ਚਾਰ ਵੱਜ ਗਏ ਆ, ਚਾਹ ਦਾ ਟਾਈਮ ਹੋਇਆ ਪਿਆ ਵਾ। ਰਸੋਈ 'ਚ ਤਾਂ ਮੈਨੂੰ ਦਿਖਦੀ ਨੀ ਗੀ ਉਹ। ਕਿੱਥੇ ਆ ਬਬਲੀ?
ਮੰਮੀ, ਹੋਣਾ ਕਿੱਥੇ ਆ? ਆ ਬੈਠੀ ਹੋਣੀ ਆ ਅੰਦਰ ਮਨਦੀਪ ਭਾਬੀ ਕੋਲ, ਉਹਦੇ ਹੱਥਰੂ ਪੂੰਝਦੀ ਹੋਣੀ ਆ।
ਨਾ ਇਹਨੂੰ ਕੋਈ ਪੁੱਛਣ ਵਾਲਾ ਹੋਵੇ, ਸਾਰਾ ਦਿਨ ਉਹਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਰਹਿੰਦੀ ਆ। ਇਹਨੇ ਲੈਣਾ ਕੀ ਆ ਉਸ ਲੈਣੀ ਤੋਂ?
ਉਹ ਤਾਂ ਮੰਮੀ ਤੁਸੀਂ ਦੇਖੋ ਜਾ ਕੇ ਅੰਦਰ ਕੀ ਕਰਦੀਆਂ ਫਿਰਦੀਆਂ ਨੇ।
ਚੱਲ ਆ ਦੇਖਦੇ ਆ ਕੀ ਕਰਦੀਆਂ ਨੇ ਇਹ। ਆ ਬੈਠੀਆਂ ਨੇ ਜੁੜੀਆਂ ਦੋਨੇ ਜਾਣੀਆਂ। ਨਾ ਕਦੋਂ ਤੱਕ ਚੱਲੂਗਾ ਹੁਣੇ ਤੇਰਾ ਡਰਾਮਾ? ਆ ਰੋਣਾ ਧੋਣਾ ਬੰਦ ਕਰਨਾ ਵਾ ਜਾਂ ਨਹੀਂ?
ਮੰਮੀ, ਤੁਸੀਂ ਇਹ ਕੀ ਬੋਲੀ ਜਾਂਦੇ ਹੋ? ਨਾਲੇ ਤੁਹਾਨੂੰ ਇਹ ਡਰਾਮਾ ਦਿਸਦਾ ਵਾ? ਇਹ ਤਾਂ ਉਹੀ ਜਾਣਦੀ ਆ ਜਿਹਦੇ ਅੰਦਰ ਇਹ ਬੀਤ ਰਹੀ ਹੈ।
ਆਹੋ, ਤੂੰ ਤਾਂ ਇਹਦੀ ਵਿਚੋਲਣ ਬਣ ਕੇ ਹਮਦਰਦੀ ਕਰੇਂਗੀ। ਪੁੱਤ ਤਾਂ ਮੇਰਾ ਵੀ ਗਿਆ ਵਾ, ਮੈਂ ਵੀ ਬੈਠੀ ਹੋਈ ਆ ਪੱਥਰ ਵਰਗਾ ਜੇਰਾ ਲੈ ਕੇ। ਇਹਦੇ ਪਤਾ ਨਹੀਂ ਕਿਉਂ ਨਹੀਂ ਡਰਾਮੇ ਮੁੱਕਦੇ ਹੈਗੇ। ਛੇ ਮਹੀਨੇ ਹੋ ਗਏ ਆ ਉਹਨੂੰ ਗਏ ਨੂੰ।
ਭਾਬੀ, ਤੂੰ ਇਹ ਦੱਸ ਪਹਿਲਾਂ, ਤੂੰ ਇਹ ਇਹ ਸਭ ਕੁਝ ਕਰਕੇ ਕਿਹਦੀ ਹਮਦਰਦੀ ਲੈਣਾ ਚਾਹੁੰਦੀ ਹੈ? ਜੇ ਮੇਰੇ ਭਰਾ ਨੂੰ ਕੁਝ ਹੋਇਆ ਨਾ, ਉਹ ਸਭ ਤੇਰੇ ਮਾੜੇ ਕਰਮਾਂ ਕਰਕੇ ਹੋਇਆ ਭਾਬੀ। ਪਤਾ ਨਹੀਂ ਕਿੱਥੋਂ ਲੈ ਆਏ ਇਹੋ ਜਿਹੀ ਕਲੈਣੀ।
ਜਦੋਂ ਘਰੇ ਆ ਜਾਓ, ਇਹਨਾਂ ਦੇ ਕਲੇਸ਼ ਹੀ ਨਹੀਂ ਮੁੱਕਦੇ। ਮੈਂ ਨਾ ਬਾਹਰ ਤੇਰੀਆਂ ਸਾਰੀਆਂ ਗੱਲਾਂ ਸੁਣਦਾ ਸੀ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ? ਵੱਡੇ ਬੈਠੇ ਆ, ਤੇਰਾ ਬੋਲਣ ਦਾ ਕੀ ਮਤਲਬ ਆ ਵਿੱਚ?
ਵੀਰੇ, ਮੇਰਾ ਬੋਲਣ ਦਾ ਹੱਕ ਤਾਂ ਨਹੀਂ ਬਣਦਾ, ਪਰ ਜਦੋਂ ਭਾਬੀ ਇਹ ਡਰਾਮੇ ਕਰਦੀ ਹੈ ਨਾ, ਉਦੋਂ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ।
ਦੀ ਤਮੀਜ਼ ਨਹੀਂ ਹੈਗੀ, ਕਿੱਦਾਂ ਬੋਲੀਦਾ?
ਬਸ ਵੀਰੇ, ਆਹੀ ਕਸਰ ਰਹਿ ਗਈ ਸੀ। ਆ ਤੈਨੂੰ ਮੇਰੇ ਨਾਲੋਂ ਜ਼ਿਆਦਾ ਚੰਗੀ ਹੋ ਗਈ ਹੁਣ, ਜਿਹਨੂੰ ਆਪਣੀ ਭੈਣ ਬਣਾਈ ਬੈਠਾ।
ਗੋਲਡੀ, ਤੇਰੀ ਹਿੰਮਤ ਕਿਵੇਂ ਹੋਈ ਕੁੜੀ ਤੇ ਹੱਥ ਚੱਕਣ ਦੀ? ਸ਼ਰਮ ਨਹੀਂ ਆਉਂਦੀ ਤੈਨੂੰ? ਘਰੇ ਆ ਦੋ ਦੋ ਨੋਹਾਂ ਬੈਠੀਆਂ ਨੇ, ਇਹਨਾਂ ਦੇ ਸਾਹਮਣੇ ਤੂੰ ਉਹਦੇ ਤੇ ਹੱਥ ਚੱਕਦਾ ਵਾ?
ਉਹ ਮਾਤਾ, ਜੇ ਇਹਨੂੰ ਅਕਲ ਸਿਖਾਈ ਹੁੰਦੀ ਨਾ, ਜ਼ੁਬਾਨ ਸੰਭਾਲ ਕੇ ਬੋਲਦੀ। ਕਿੱਦਾਂ ਕੈਂਚੀ ਵਾਂਗੂ ਇਹਦੀ ਜ਼ੁਬਾਨ ਚੱਲਦੀ ਆ, ਇੱਥੇ ਤੁਹਾਡੇ ਤੋਂ ਕੰਟਰੋਲ ਨਹੀਂ ਹੁੰਦਾ।
ਜਦੋਂ ਦੀ ਇਹ ਕਲੈਣੀ ਵਿਆਹ ਕੇ ਆਈ ਹੈ ਨਾ ਘਰ ਦੇ ਵਿੱਚ, ਮੇਰਾ ਮੁੰਡਾ ਤਾਂ ਠੀਕ ਹੀ ਨਹੀਂ ਰਿਹਾ। ਪਤਾ ਨਹੀਂ ਕੀ ਜਾਦੂ ਟੂਣੇ ਕਰਾਉਂਦੀ ਰਹੀ ਆ ਇਹ, ਆਖਿਰ ਉਹਨੂੰ ਖਾ ਹੀ ਗਈ ਇਹ।
ਮੰਮੀ, ਤੁਸੀਂ ਨਾ ਬਾਹਰ ਆਓ, ਤੁਹਾਡੇ ਨਾਲ ਬਾਹਰ ਹੀ ਗੱਲ ਕਰਦਾ। ਐਵੇਂ ਤੁਸੀਂ ਉੱਥੇ ਇੱਕ ਤਾਂ ਵਕਤ ਦੀ ਮਾਰੀ ਹੋਈ ਆ, ਉਹਨੂੰ ਤੁਸੀਂ ਰਵਾਈ ਜਾਣਾ। ਆਜੋ, ਬਾਹਰ ਆਜੋ।
ਚੱਲ, ਵਿਚਾਰੀ ਹੀ ਲੱਗਦੀ ਹੈ ਤੈਨੂੰ।
ਸਰਦਾਰ ਜੀ, ਤੁਸੀਂ ਠੰਡੇ ਰਹੋ, ਐਵੇਂ ਆਪਾਂ ਘਰ ਦੇ ਵਿੱਚ ਨਾ ਕਲੇਸ਼ ਪਾਉਂਦੇ ਚੰਗੇ ਨਹੀਂ ਲੱਗਦੇ।
ਨਾ ਜੇ ਇਹ ਘਰ 'ਚ ਰਹੂਗੀ ਨਾ ਤਾਂ ਕਲੇਸ਼ ਹੋਊਗਾ ਹੀ ਹੋਊਗਾ, ਮੇਰੇ ਤੋਂ ਭਾਵੇਂ ਲਿਖਾ ਕੇ ਲੈ ਲਓ।
ਤੁਹਾਨੂੰ ਮਾਵਾਂ ਧੀਆਂ ਨੂੰ ਨਾ ਕਦੀ ਕਿਸੇ ਦਾ ਦੁੱਖ ਸਮਝ ਆਇਆ ਹੀ ਨਹੀਂ, ਨਾ ਹੀ ਤੁਹਾਨੂੰ ਕਦੀ ਸਮਝ ਆ ਸਕਦਾ। ਜਦੋਂ ਕਿਸੇ ਤੇ ਬੀਤਦੀ ਹੈ ਨਾ, ਪਤਾ ਉਹਨੂੰ ਹੀ ਲੱਗਦਾ ਆ।
ਚੱਲ ਨੀ ਕੁੜੀਏ, ਇਹਨਾਂ ਦਾ ਤਾਂ ਆਹੀ ਕੰਮ ਰਹਿਣਾ, ਬਣੇ ਰਹਿਣ ਦੇ ਇਹਨਾਂ ਨੂੰ ਇਹਨਾਂ ਦੇ ਹਮਦਰਦ। ਆਪਾਂ ਬਾਹਰ ਚੱਲਦੇ ਆਂ।
ਜਦੋਂ ਦੇਖੋ ਘਰ 'ਚ ਕਲੇਸ਼ ਪਾਈ ਰੱਖਦੇ ਆ। ਨਾਲੇ ਬੋਲੀ, ਮੇਰੀ ਗੱਲ ਸੁਣ, ਤੂੰ ਨਾ ਮਨਦੀਪ ਦਾ ਪੂਰਾ ਧਿਆਨ ਰੱਖਣਾ, ਇਹ ਨਾ ਮੇਰੀ ਛੋਟੀਆਂ ਭੈਣਾਂ ਵਰਗੀ ਆ। ਨਾਲੇ ਮਨਦੀਪ, ਤੂੰ ਵੀ ਸੁਣ ਲੈ, ਮੇਰੇ ਹੁੰਦੇ ਤੈਨੂੰ ਕਿਸੇ ਤਰ੍ਹਾਂ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਹਾਂ ਮਨਦੀਪ, ਅਸੀਂ ਤੇਰੇ ਨਾਲ ਹੀ ਆ। ਮੰਮੀ ਤੇ ਜੋਤੀ ਜੋ ਮਰਜ਼ੀ ਕਰੀ ਜਾਣ, ਤੂੰ ਨਹੀਂ ਘਬਰਾਉਣਾ।
ਬਸ ਦੀਦੀ, ਮੇਰੇ ਦੁੱਖ ਨੂੰ ਜੇ ਕੋਈ ਸਮਝਦਾ, ਤੁਸੀਂ ਤੇ ਵੀਰ ਜੀ ਹੋਈ ਹੋ, ਹੋਰ ਮੇਰਾ ਕੋਈ ਨਹੀਂ ਹੈ।
ਮਨਦੀਪ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਕੱਲ੍ਹ ਵੀ ਸੀ, ਅੱਜ ਵੀ ਆ ਤੇ ਕੱਲ੍ਹ ਵੀ ਖੜੂੰਗਾ। ਜਿਹੜਾ ਵੀ ਤੇਰੇ ਤੇ ਕੋਈ ਉਂਗਲ ਚੱਕੂਗਾ ਨਾ, ਮੈਂ ਉਹਨੂੰ ਆਪੇ ਜਵਾਬ ਦੇ ਦੂੰਗਾ। ਤੂੰ ਦਿਮਾਗ ਤੇ ਬੋਝ ਨਹੀਂ ਪਾਣਾ, ਤੂੰ ਸਿਰਫ ਜੰਨਤ ਨੂੰ ਸਾਂਭਣਾ ਤੇ ਆਪਣੇ ਆਪ ਨੂੰ ਸਾਂਭਣਾ।
ਚੱਲ ਮੈਂ ਚੱਲਦਾ ਬਬਲੀ ਹੁਣ।
ਚੱਲ ਬਸ ਕਰ ਮਨਦੀਪ, ਹੁਣ ਆਪਾਂ ਨਾ ਰਸੋਈ 'ਚ ਕੰਮ ਕਰ ਲਈਏ, ਨਹੀਂ ਤਾਂ ਮੰਮੀ ਤੇ ਜੋਤੀ ਨੂੰ ਫੇਰ ਬੋਲਣ ਦਾ ਬਹਾਨਾ ਮਿਲ ਜਾਣਾ। ਆ ਜਾ ਆ ਜਾ, ਬਸ ਕਰ।
ਆ ਗਈਆਂ ਬਾਹਰ, ਮੁੱਕ ਗਿਆ ਰੋਣਾ ਧੋਣਾ ਤੁਹਾਡਾ?
ਦੇਖਿਆ ਮੰਮੀ, ਅੱਜ ਤਾਂ ਇਹਨਾਂ ਨੇ ਤੁਹਾਡੀ ਗੱਲ ਦਾ ਜਵਾਬ ਦੇਣਾ ਵੀ ਜ਼ਰੂਰੀ ਨਹੀਂ ਸਮਝਿਆ। ਵੱਡੀ ਭਾਬੀ ਤਾਂ ਛੋਟੀ ਭਾਬੀ ਨੂੰ ਸਿਰ ਤੇ ਚੜਾਈ ਬੈਠੀ ਆ।
ਕੋਈ ਨਾ, ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆ। ਇੱਕ ਤਾਂ ਇਹਦੇ ਪੇਕੇ ਬੇਸ਼ਰਮ ਜਿਹੜੇ ਇੱਥੇ ਛੱਡ ਗਏ ਇਹਨੂੰ ਮੇਰੀ ਹਿੱਕ ਤੇ ਬਿਠਾ ਕੇ। ਮੈਨੂੰ ਕਹਿੰਦੇ ਸੀ ਤੁਹਾਡੇ ਘਰ ਦੀ ਇੱਜ਼ਤ ਆ, ਆਪਦੀ ਇੱਜ਼ਤ ਇੱਥੇ ਹੀ ਰਹੂਗੀ ਤੁਹਾਡੇ ਘਰ 'ਚ ਹੀ ਹੁਣ ਇਹ।
ਕੋਈ ਨਾ ਮੰਮੀ, ਜਿਹੜੇ ਆਪਣੀ ਧੀ ਨੂੰ ਇੱਜ਼ਤ ਦੱਸਦੇ ਆ ਨਾ, ਇਹਨਾਂ ਨੂੰ ਵੀ ਉਦੋਂ ਹੀ ਪਤਾ ਲੱਗੂ ਜਦੋਂ ਇਹਨਾਂ ਦੀ ਪੱਗ ਨੂੰ ਇਹਨੇ ਦਾਗ ਲਾਇਆ।
ਇਹ ਤਾਂ ਗੱਲ ਪੱਕੀ ਆ।
ਬਣ ਗਈ ਮਨਦੀਪ ਚਾਹ?
ਹਾਂਜੀ ਦੀਦੀ, ਬਣ ਗਈ।
ਚੱਲ ਇੰਜ ਕਰ, ਮੈਂ ਚਾਹ ਪਾਨੀ ਆ ਤੇ ਤੂੰ ਚਾਰ ਭਾਂਡੇ ਮਾਂਜ ਲੈ, ਠੀਕ ਆ?
ਹਾਂਜੀ।
ਹਾਂ, ਮੈਂ ਪਾ ਕੇ ਨਾ ਮੰਮੀ ਨੂੰ ਦੇ ਆਨੀ ਆ ਚਾਹ। ਆ ਲਓ ਮੰਮੀ ਚਾਹ।
ਨਾ ਚਾਹ ਤਾਂ ਮੈਂ ਬਾਅਦ ਚੋਂ ਲਊਂਗੀ, ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਮਨਦੀਪ ਨਾਲ ਇੰਨਾ ਜੁੜ ਜੁੜ ਕੇ ਉੱਥੇ ਬੈਠਦੀ ਆ ਅੱਜ ਕੱਲ੍ਹ?
ਓਹੋ ਮੰਮੀ, ਇੰਨਾ ਕੁਛ ਤਾਂ ਵਿਚਾਰੀ ਨਾਲ ਹੋ ਗਿਆ, ਜੇ ਆਪਾਂ ਨਹੀਂ ਉਹਦਾ ਸਾਥ ਦੇਵਾਂਗੇ ਤੇ ਕੌਣ ਦਊਗਾ?
ਸਾਥ ਛੱਡ, ਜਿੱਥੋਂ ਤੱਕ ਮੈਂ ਤੈਨੂੰ ਜਾਣਦੀ ਆ ਨਾ, ਬਿਨਾਂ ਮਤਲਬ ਤੋਂ ਤਾਂ ਤੂੰ ਕੋਈ ਕੰਮ ਨਹੀਂ ਕਰਦੀ।
ਓਹੋ ਮੰਮੀ, ਮੈਂ ਦੱਸਾਂ ਭਾਬੀ ਕਿਉਂ ਉਹਦੇ ਕੋਲ ਹੋ ਹੋ ਬਹਿੰਦੀ ਐ?
ਓਹੋ ਜੋਤੀ, ਤੂੰ ਵੀ ਹੁਣ ਮੰਮੀ ਵਾਂਗੂ ਮੈਨੂੰ ਮਤਲਬੀ ਸਮਝਣ ਲੱਗ ਗਈ।
ਉਹ ਰਹਿਣ ਦੇ ਭਾਬੀ, ਤੂੰ ਕਿੰਨੀ ਤੇਜ਼ ਆ ਨਾ ਸਾਡਾ ਸਾਰਾ ਟੱਬਰ ਹੀ ਜਾਣਦਾ। ਤੇ ਰਹੀ ਉਹਦੇ ਕੋਲ ਬੈਠਣ ਦੀ ਗੱਲ, ਉਹ ਮੈਂ ਦੱਸ ਦਿੰਨੀ ਆ। ਤੂੰ ਨਾ ਭਾਬੀ ਹੁਣ ਉਹਨੂੰ ਥੱਲੇ ਲਾ ਕੇ ਰੱਖਣਾ ਚਾਹੁੰਦੀ ਆ। ਜੇ ਮੈਂ ਨਹੀਂ ਗਲਤ ਨਾ ਤਾਂ ਦੇ ਮੇਰੀ ਗੱਲ ਦਾ ਜਵਾਬ।
ਉਹ ਨਹੀਂ ਨਹੀਂ ਜੋਤੀ, ਮੈਂ ਉਹਦੇ ਨਾਲ ਭਲਾ ਕਿਉਂ ਏਦਾਂ ਕਰੂੰਗੀ?
ਉਹ ਭਾਬੀ, ਪਹਿਲਾਂ ਤਾਂ ਤੂੰ ਕਰਦੀ ਨਹੀਂ ਸੀ ਮਨਦੀਪ ਭਾਬੀ ਦਾ ਇੰਨਾ, ਹੁਣ ਕਿਉਂ ਇੰਨਾ ਕਰਨ ਲੱਗ ਗਈ?
ਉਹ ਮੰਮੀ ਤੂੰ ਚਾਹ ਪੀ, ਮੈਨੂੰ ਲੱਗਦਾ ਬਾਹਰ ਕੋਈ ਆਇਆ, ਮੈਂ ਦੇਖ ਕੇ ਆਈ।
ਨਾ ਮੰਮੀ, ਜਿਵੇਂ ਭਾਬੀ ਭੱਜ ਕੇ ਗਈ ਆ ਨਾ ਗੱਲ ਟਾਲਦੀ, ਦਾਲ 'ਚ ਜ਼ਰੂਰ ਕੁਛ ਕਾਲਾ ਲੱਗਦਾ ਮੈਨੂੰ।
ਕੋਈ ਨਾ, ਜਿੰਨਾ ਮਰਜ਼ੀ ਜ਼ੋਰ ਲਾ ਲਵੇ ਇਹ ਇਹਨੂੰ ਰੱਖਣ ਲਈ, ਰਹਿਣ ਇਹਨੂੰ ਮੈਂ ਵੀ ਨਹੀਂ ਦਿੰਦੀ ਇਸ ਘਰ 'ਚ। ਛੱਡ ਇਹਨਾਂ ਨੂੰ, ਤੂੰ ਚਾਹ ਪੀ, ਆ ਲੈ ਫੜ।
ਸਤਿ ਸ਼੍ਰੀ ਅਕਾਲ ਮੰਮੀ।
ਆ ਗਿਆ ਪੁੱਤ?
ਹਾਂਜੀ, ਕੀ ਹਾਲ ਆ ਜੀ? ਠੀਕ ਹੋ?
ਆ ਕੀ ਲੈ ਕੇ ਆਇਆ ਵਾ?
ਇਹ ਜੋਤ ਦਾ ਨਾ ਬੈਗ ਲਿਆਂਦਾ, ਕਈ ਦਿਨ ਦਾ ਕਹਿੰਦਾ ਸੀ ਬੈਗ। ਉਹ ਜੋਤ,
ਅੰਦਰ ਹੀ ਆਓ।
ਜੋਤ ਆ ਕੇ ਬੈਗ ਦੇਖ ਲੈ ਆਪਣਾ।
ਹਾਂਜੀ ਪਾਪਾ।
ਆ ਜੋਤ, ਤੇਰੇ ਲਈ ਯਾਰ ਮੈਂ ਬੈਗ ਲੈ ਕੇ ਆਇਆ, ਦੇਖ ਵਧੀਆ ਵਾ।
ਯਾਰ ਇਹ ਕਿਹੜਾ ਬੈਗ ਲਿਆਂਦਾ ਵਾ?
ਉਹ ਯਾਰ ਲੁਧਿਆਣੇ ਦੀ ਸਭ ਤੋਂ ਵਧੀਆ ਦੁਕਾਨ ਆ ਗੁੱਡ ਟੋਏ ਵਾਲੇ, ਉਹਨਾਂ ਤੋਂ ਲੈ ਕੇ ਆਇਆ ਵਾ।
ਉਹ ਯਾਰ ਇਹ ਬੈਗ ਆ ਕੋਈ?
ਯਾਰ ਤੈਨੂੰ ਤਾਂ ਕੋਈ ਚੀਜ਼ ਪਸੰਦ ਹੀ ਨਹੀਂ ਆਉਂਦੀ ਐਡੀ ਵਧੀਆ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਸੀ ਮੈਨੂੰ ਨਾਲ ਲੈ ਜਿਓ ਬੈਗ ਲਿਜਾਣ ਲੱਗਿਆ,
ਉਹ ਯਾਰ ਮੈਂ ਉਧਰੋਂ ਲੰਘਦਾ ਪਿਆ ਸੀਗਾ, ਮੈਂ ਲਿਆ ਆ।
ਤੇ ਉੱਥੇ ਵੀਡੀਓ ਕਾਲ ਕਰ ਲੈਂਦੇ,
ਵੀਡੀਓ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਸੀ।
ਚੱਲ ਕੋਈ ਨਾ ਪੁੱਤ, ਹੁਣ ਤੇਰਾ ਡੈਡੀ ਲੈ ਕੇ ਆਇਆ ਨਾ ਤੇਰੇ ਲਈ, ਲੈ ਲਾ ਤੂੰ, ਅਗਲੀ ਵਾਰ ਨਾਲ ਚਲਿਆ ਜਾਈਂ।
ਫਿਰ ਲੈ ਕੇ ਹੀ ਨਹੀਂ ਆਉਣਾ ਸੀ। ਦਾਦੀ ਮੈਂ ਇੰਨੀ ਵਾਰੀ ਇਹਨਾਂ ਨੂੰ ਸਮਝਾਇਆ ਵਾ ਵੀ ਮੈਨੂੰ ਨਾਲ ਲੈ ਜਾਇਆ ਕਰੋ, ਹੁਣ ਇਹਨਾਂ ਨੂੰ ਕੀ ਪਤਾ ਅੱਜ ਕੱਲ੍ਹ ਦੇ ਬੱਚੇ ਕਿੱਦਾਂ ਲੈ ਕੇ ਆਉਂਦੇ ਆ ਬੈਗ। ਉਹ ਬੈਗ ਤਾਂ ਦੇਖੋ, ਮੈਂ ਪੰਜਵੀਂ ਛੇਵੀਂ 'ਚ ਵੀ ਉਹੋ ਜਿਹਾ ਬੈਗ ਨਹੀਂ ਲੈ ਕੇ ਗਿਆ ਕਦੇ।
ਚੱਲ ਪੁੱਤ ਕੋਈ ਨੀ, ਤੇਰੇ ਪਾਪਾ ਇੰਨੇ ਚਾਅ ਨਾਲ ਲੈ ਕੇ ਆਏ ਨਾ, ਰੱਖ ਲਾ ਹੁਣ ਇਸ ਵਾਰੀ।
ਦਾਦੀ ਮੈਂ ਤੁਹਾਡੇ ਕਹਿਣ 'ਤੇ ਮੈਂ ਲੈਣ ਲੱਗਿਆ ਬੈਗ, ਅਗਲੀ ਵਾਰੀ ਜੇ ਮੈਨੂੰ ਨਾਲ ਨਹੀਂ ਲੈ ਕੇ ਗਏ ਮੈਂ ਨਹੀਂ ਬੈਗ ਲਿਆ ਕਰਨਾ।
ਮੇਰਾ ਸੋਹਣਾ ਪੁੱਤ, ਸਾਰੀ ਗੱਲਾਂ ਮੰਨਦਾ ਨਾ ਮੇਰੀਆਂ, ਜਾਂ ਲੈ ਲਾ।
ਸਤਿ ਸ਼੍ਰੀ ਅਕਾਲ ਵੱਡੇ ਪਾਪਾ, ਤੁਸੀਂ ਆ ਗਏ?
ਹਾਂ, ਸਤਿ ਸ਼੍ਰੀ ਅਕਾਲ ਪੁੱਤ। ਤੈਨੂੰ ਤਾਂ ਨਹੀਂ ਕੁਛ ਚਾਹੀਦਾ?
ਇਹਦੀ ਮਾਂ ਨੇ ਸਿਖਾ ਕੇ ਭੇਜਿਆ ਹੋਣਾ ਵੀ ਆ ਗਿਆ ਤਾਇਆ ਤੇਰਾ ਤੇ ਜਾ ਕੇ ਤੂੰ ਵੀ ਮੰਗ ਲਾ ਕੁਛ।
ਮੰਮੀ, ਬੱਚਿਆਂ ਸਾਹਮਣੇ ਕੁਛ ਬੋਲਣ ਲੱਗੇ ਸੋਚ ਤਾਂ ਲਿਆ ਕਰੋ। ਮੈਨੂੰ ਪੁੱਛ ਤਾਂ ਲੈਣ ਦਿਓ ਉਹ ਕਾਹਦੇ ਵਾਸਤੇ ਆਈ ਹੈ ਮੇਰੇ ਕੋਲੇ।
ਨਾ ਹੁਣ ਇਹ ਵੀ ਆ ਗਈ, ਹੁਣ ਕਿਤੇ ਨਵਾਂ ਖਰਚਾ ਨਾ ਪਾ ਦੇਵੇ ਕੋਈ। ਸਾਡਾ ਤਾਂ ਆਪਣਾ ਹੀ ਗੁਜ਼ਾਰਾ ਇੰਨਾ ਔਖਾ ਚੱਲਦਾ।
ਹਾਂ ਜੰਨਤ ਪੁੱਤ, ਤੈਨੂੰ ਦੱਸ ਕੀ ਚਾਹੀਦਾ?
ਉਹ ਵੱਡੇ ਪਾਪਾ, ਮੇਰਾ ਨਾ ਸਕੂਲ ਬੈਗ।
ਆਹ ਦੇਖਿਆ ਗੋਲਡੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਇਹਦੀ ਮਾਂ ਨੇ ਇਹਨੂੰ ਅੰਦਰੋਂ ਸਿਖਾ ਕੇ ਭੇਜਿਆ ਵੀ ਆ ਗਿਆ ਤਾਇਆ ਤੇ ਜਾ ਕੇ ਉਹ ਤੋਂ ਲੈ ਲਾ ਸਮਾਨ ਤੂੰ।
ਨਹੀਂ ਦਾਦੀ ਮੰਮਾ, ਮੰਮਾ ਨੇ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਇਹ ਕਹਿਣ ਆਈ ਸੀ ਕਿ ਮੇਰੇ ਸਕੂਲ ਬੈਗ ਦੀ ਜਿੱਪ ਖਰਾਬ ਹੋ ਗਈ ਹੈ, ਜਿੱਪ ਠੀਕ ਕਰਵਾਉਣੀ ਸੀ।
ਕੋਈ ਨਾ ਪੁੱਤ, ਆਪਾਂ ਜਿੱਪ ਕਿਉਂ ਠੀਕ ਕਰਾਣੀ ਆ, ਤੈਨੂੰ ਮੈਂ ਨਵਾਂ ਲੈ ਕੇ ਦਊਂਗਾ।
ਓਹੋ ਸਰਦਾਰ ਜੀ, ਨਵੇਂ ਬੈਗ ਦੀ ਕੀ ਲੋੜ ਆ? ਪਿਛਲੇ ਸਾਲ ਤਾਂ ਇਹਨੂੰ ਹਾਲੇ ਬੈਗ ਲੈ ਕੇ ਦਿੱਤਾ ਸੀਗਾ, ਕਰਾ ਦਾਂਗੇ ਆਪਾਂ ਇਹੀ ਠੀਕ। ਨਾ ਪੁੱਤ ਮੇਰਾ, ਜੇ ਨਾ ਠੀਕ ਹੋਇਆ ਨਾ, ਮੇਰੇ ਕੋਲ ਇੱਕ ਬੈਗ ਪਿਆ ਵਾ ਜੋਤ ਦਾ, ਹੈਂ, ਤੂੰ ਉਹ ਲੈ ਜਾ ਕਰੀ, ਠੀਕ ਆ?
ਚੱਲ ਜੇ ਜੋਤ ਦਾ ਬੈਗ ਪਿਆ ਵਾ, ਜਵਾਕੜੀ ਤਰਸਦੀ ਪਈ ਆ, ਇਹਨੂੰ ਉਹੀ ਦੇ ਦੇ ਜਿਹੜਾ ਤੇਰੇ ਕੋਲੇ ਪਿਆ ਵਾ।
ਉਹ ਸਰਦਾਰ ਜੀ, ਮੈਂ ਬੈੱਡ ਦੇ ਵਿੱਚ ਇੱਧਰ ਉੱਧਰ ਰੱਖਿਆ ਕਿਤੇ, ਮੈਂ ਇਹਨੂੰ ਸਵੇਰੇ ਕੱਢ ਦੂੰਗੀ, ਠੀਕ ਆ? ਜਾ ਮੇਰਾ ਪੁੱਤ, ਮੈਂ ਸਵੇਰੇ ਦੇ ਦੂੰਗੀ, ਠੀਕ ਹੈ?
ਚੱਲ ਕੋਈ ਨਾ ਪੁੱਤ, ਮਮਾ ਤੈਨੂੰ ਸਵੇਰੇ ਕੱਢ ਕੇ ਦੇ ਦੂਗੀ।
ਚੱਲ ਮੇਰਾ ਪੁੱਤ।
ਜੰਨਤ, ਜੰਨਤ, ਉੱਠ ਪੁੱਤ। ਆ ਦੇਖੋ, ਪਾਪਾ ਤੁਹਾਡੇ ਲਈ ਗਿਫਟ ਲੈ ਕੇ ਆਏ, ਤੁਹਾਡੇ ਲਈ ਡਰੈਸ ਨਾਲੇ ਬੈਗ। ਉੱਠ ਮੇਰਾ ਬੇਟਾ, ਉੱਠੋ ਉੱਠੋ। ਆ ਦੇਖੋ ਕਿੰਨਾ ਕੁਝ ਲੈ ਕੇ ਆਏ ਪਾਪਾ ਤੁਹਾਡੇ ਲਈ। ਦੇਖੋ, ਫੇਵਰੇਟ ਡਰੈਸ ਤੁਹਾਡੀ, ਬਰਥਡੇ ਗਿਫਟ।
ਵਾਓ, ਸੱਚੀ ਮੰਮਾ, ਪਾਪਾ ਮੈਨੂੰ ਕਿੰਨਾ ਪਿਆਰ ਕਰਦੇ ਆ ਨਾ।
ਪਸੰਦ ਆ?
ਪਰ ਪਾਪਾ ਕਿੱਥੇ ਆ?
ਪਾਪਾ ਬੇਟਾ ਜਲਦੀ ਚਲੇ ਗਏ, ਜਾਣਾ ਸੀ ਉਹਨਾਂ ਨੇ।
ਮੰਮਾ, ਮੰਮਾ,
ਹਾਂ ਪੁੱਤ।
ਮੈਂ ਨਾ ਵੱਡੇ ਪਾਪਾ ਕੋਲ ਗਈ ਸੀ ਕਿ ਮੇਰੇ ਬੈਗ ਦੀ ਜਿੱਪ ਠੀਕ ਕਰਵਾ ਦਿਓ, ਪਰ ਵੱਡੇ ਮੰਮਾ ਕਹਿੰਦੇ ਕਿ ਮੇਰੇ ਕੋਲ ਜੋਤ ਵੀਰੇ ਦਾ ਇੱਕ ਪੁਰਾਣੇ ਬੈਗ ਪਿਆ ਵਾ, ਤੂੰ ਉਹ ਲੈ ਲਈ।
ਕੋਈ ਨਹੀਂ ਪੁੱਤ।
ਹਾਲੇ ਤਾਂ ਇੰਨੇ ਭਾਂਡੇ ਪਏ ਆ। ਅਮਨਦੀਪ ਕਿੱਥੇ ਰਹਿ ਗਈ? ਇਹਨੂੰ ਨਹੀਂ ਪਤਾ ਭਾਂਡੇ ਬਣ ਮਾਰਾਂ ਆਵਾਜ਼ ਭਲਾ ਇਹਨੂੰ। ਮਨਦੀਪ, ਮਨਦੀਪ, ਗੱਲ ਸੁਣੀ।
ਆਈ ਜੀ।
ਨਹੀਂ ਆ ਕੀ? ਜੇ ਤੈਨੂੰ ਆਪਦੇ ਮਾਂ-ਬਾਪ ਦੀ ਇੱਜ਼ਤ ਦਾ ਕੋਈ ਖਿਆਲ ਨਹੀਂ, ਕਮ ਸੇ ਕਮ ਸਾਡੀ ਇੱਜ਼ਤ ਦਾ ਤਾਂ ਖਿਆਲ ਕਰ ਲੈ।
ਨਾ ਮੰਮੀ ਜੀ, ਹੁਣ ਮੈਂ ਕੀ ਕਰਤਾ?
ਤੂੰ ਕੀ ਕੀਤਾ? ਆ ਏਡੇ ਗੂੜੇ ਗੂੜੇ ਰੰਗ ਪਾ ਕੇ ਇੱਥੇ ਕਿਹਨੂੰ ਦਿਖਾਉਣੀ ਫਿਰਦੀ ਆ?
ਹੁਣ ਮੰਮੀ ਜੀ, ਮੇਰੇ ਕੋਲ ਹੈਗੀ ਇਹ ਨੇ, ਹੁਣ ਮੈਂ ਕਿਹੜੇ ਪਾਵਾਂ? ਇਹੀ ਪਾਣੇ ਆ।
ਮੇਰੀ ਇੱਕ ਗੱਲ ਸੁਣ ਲਾ, ਜੇ ਇਸ ਘਰ ਦੇ ਵਿੱਚ ਰਹਿਣਾ ਵਾ ਨਾ ਤੂੰ, ਤਾਂ ਤੇਰੇ ਸਿਰ ਤੇ ਚਿੱਟੀ ਚੁੰਨੀ ਹੋਣੀ ਚਾਹੀਦੀ ਆ। ਤੂੰ ਇੱਕ ਵਿਧਵਾ ਵਾ, ਵਿਧਵਾ।
ਉਹ ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਭਾਬੀ ਨੇ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੀ ਵਿਧਵਾ ਬਣ ਕੇ ਰਹਿਣਾ।
ਇਹ ਫੇਰ ਸ਼ੁਰੂ ਹੋ ਗਏ। ਉਹ ਮੰਮੀ, ਫੇਰ ਬੋਲੀ ਜਾਂਦੇ ਹੋ ਤੁਸੀਂ, ਉਹਦੇ 'ਚ ਇਹਦਾ ਕੀ ਕਸੂਰ ਆ? ਚੱਲ ਤੂੰ ਮਨਦੀਪ ਇੰਜ ਕਰ, ਤੂੰ ਗ- ਰਸੋਈ 'ਚ ਦੇਖ ਮਾੜਾ ਜਿਹਾ। ਮੰਮੀ, ਕਿਉਂ ਬੋਲਦੇ ਰਹਿੰਦੇ ਆ?
ਤੂੰ ਚੁੱਪ ਕਰਨੀ, ਇਹਨੂੰ ਕੋਈ ਮੱਤ ਦੇ ਲੈਣ ਦੇ ਮੈਨੂੰ ਚੱਜ ਦੀ, ਨਹੀਂ ਤਾਂ ਇਹਨੇ ਆਪਣੇ ਸਾਰੇ ਟੱਬਰ ਦੇ ਸਿਰ 'ਚ ਨਾ ਖੇ ਪਾ ਦੇਣੀ ਆ।
ਮੰਮੀ, ਤੁਹਾਨੂੰ ਕੀ ਲੱਗਦਾ ਮੈਂ ਇਹਨੂੰ ਗੂੜੇ ਸੂਟ ਪਾਉਣ ਤੋਂ ਰੋਕਦੀ ਨਹੀਂ? ਭਲਾ ਭਲਾ ਮੈਨੂੰ ਨਹੀਂ ਇਸ ਘਰ ਦੀ ਪਰਵਾਹ ਹੈਗੀ? ਉਹ ਬਬਲੀ, ਤੇਰਾ ਵੀਰਾ ਨਾ ਠੀਕ ਹੀ ਕਹਿੰਦਾ, ਤੈਨੂੰ ਨਾ ਵੱਡਿਆਂ ਵਿੱਚ ਬੋਲਣਾ ਨਹੀਂ ਚਾਹੀਦਾ। ਮੰਮੀ।
ਬੋਲ ਹੁਣ।
ਮੰਮੀ, ਮੈਂ ਮਨਦੀਪ ਨੂੰ ਕਿਹਾ ਸੀ ਵੀ ਥੋੜਾ ਜਿਹਾ ਨਾ ਢੰਗ ਨਾਲ ਕੱਪੜੇ ਪਾਇਆ ਕਰ, ਪਰ ਅ, ਆਪਾਂ ਜ਼ਿਆਦਾ ਟੋਕਾ ਟਾਕੀ ਕਰਦੇ ਆ ਤਾਂ ਉਹ ਵੀ ਚੰਗੀ ਗੱਲ ਨਹੀਂ ਆ। ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਉਹਨੂੰ ਸਮਝਾ ਦੂੰਗੀ। ਹੁਣ ਮੈਂ ਚਲਦੀ ਆ ਰਸੋਈ ਚੋਂ, ਕੱਲੀ ਲੱਗੀ ਹੋਈ ਹੈ।
ਆ ਦੇਖ ਲਓ ਦੀਦੀ, ਮੰਮੀ ਕੀ ਕਹੀ ਜਾਂਦੇ ਨੇ।
ਤੂੰ ਚੁੱਪ ਕਰ, ਕੋਈ ਨਾ, ਮੰਮੀ ਨੂੰ ਬੋਲਣ ਦੇ। ਤੇਰਾ ਜੋ ਦਿਲ ਕਰਦਾ ਨਾ, ਤੂੰ ਉਹੀ ਪਾ। ਫਿੱਕੇ ਸੂਟ ਪਾਇਆ ਕੋਈ ਕੌਣ ਮੁੜ ਆਉਂਦਾ ਵਾ ਜਿਹੜਾ ਆਪਣਾ ਮੁੜ ਆਊਗਾ?
ਦੀਦੀ, ਜੇ ਤੁਸੀਂ ਨਾ ਹੁੰਦੇ ਤਾਂ ਮੈਂ ਇਸ ਘਰ ਵਿੱਚ ਕਿੱਦਾਂ ਰਹਿੰਦੀ?
ਓਹੋ ਨਾ ਮਨਦੀਪ, ਤੈਨੂੰ ਇਸ ਘਰ ਚੋਂ ਭੇਜ ਕੇ ਮੈਂ ਆਪਣਾ ਨੁਕਸਾਨ ਥੋੜੀ ਕਰਾਉਣਾ।